ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦੀ ROYAL COLLECTION GURDASPUR ਤੇ। ਅੱਜ ਅਸੀਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਪਾਰਟੀ ਵੀਅਰ ਸੂਟ, ਠੀਕ ਹੈ ਜੀ। ਇਹਦੇ ਵਿੱਚ ਕਈ ਸੂਟ ਜਿਹੜੇ ਆ ਉਹ ਸ਼ਿਫੋਨ 'ਚ ਹੋਣਗੇ, ਕਈ ਜਿਹੜੇ ਉਹ ਕ੍ਰਸ਼ ਸ਼ਿਮਰ ਦੇ ਵਿੱਚ ਨੇ ਤੇ ਕਈ ਜਿਹੜੇ ਨੇ ਉਹ ਟੈਬੀ ਕੱਪੜੇ ਦੇ ਵਿੱਚ ਆ, ਠੀਕ ਹੈ। ਬਹੁਤ ਹੀ ਵਧੀਆ ਡਿਜ਼ਾਈਨਿੰਗ, ਬਹੁਤ ਹੀ ਲੇਟੈਸਟ ਫੈਬਰਿਕ ਆ, ਬਹੁਤ ਹੀ ਪਿਆਰੇ ਪਿਆਰੇ ਸੂਟ ਨੇ ਅੱਜ ਦੇ, ਸਾਰੇ ਪਾਰਟੀ ਵੀਅਰ ਸੂਟ ਨੇ ਤੇ ਕਲਰ ਵੀ ਬਹੁਤ ਹੀ ਸੋਹਣੇ ਨੇ, ਠੀਕ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਸਕਾਈ ਜੀ ਟੋਨ ਦਾ ਸੂਟ ਆ, ਉੱਪਰ ਥ੍ਰੈਡ ਵਰਕ ਹੋਇਆ ਹੈ, ਸਿਤਾਰੇ ਦਾ ਕੰਮ ਆ, ਬਾਰਡਰ ਬਹੁਤ ਹੈਵੀ ਬਣਿਆ ਹੈ, ਸਾਰੀ ਹੀ ਸ਼ਰਟ ਦੇ ਵਿੱਚ ਬੂਟੀ ਆਏਗੀ, ਗਲਾ ਵੀ ਬਹੁਤ ਵਧੀਆ ਬਣਿਆ ਹੈ ਤੇ ਦੁਪੱਟਾ ਦੁਪੱਟਾ ਸਾਰਾ ਜਾਲ ਵਾਲਾ ਦੁਪੱਟਾ ਹੈ ਤੇ ਇਸ ਦਾ ਜਿਹੜਾ ਬਾਰਡਰ ਹੈ ਉਹ ਵੀ ਪੂਰਾ ਆਏਗਾ। ਇਹ ਜਿਹੜਾ ਸੂਟ ਆ, ਇਹ ਇਹਦਾ ਜਿਹੜਾ ਬਾਟਮ ਆ ਉਹ ਆਏਗਾ ਸਿਲਕ ਦੇ ਵਿੱਚ, ਠੀਕ ਹੈ ਜੀ। ਬਹੁਤ ਹੀ ਸੋਹਣਾ ਸੂਟ, ਬਹੁਤ ਹੀ ਹੈਵੀ ਸੂਟ ਆ ਤੇ ਇਸ ਦੇ ਦੇਖੋ ਤੁਸੀਂ, ਇਹਦਾ ਜਿਹੜਾ ਜਿਹੜਾ ਬਾਰਡਰ ਜਿਹੜਾ ਬਾਰਡਰ ਆ ਉਹ ਵੀ ਪੂਰਾ ਹੈਵੀ ਆ, ਸ਼ਰਟ ਤੇ ਵੀ ਉੱਪਰ ਪੂਰੀ ਬੂਟੀ ਆਉਂਦੀ ਆ ਤੇ ਗਲਾ ਵੀ ਬਹੁਤ ਹੀ ਸੋਹਣਾ ਬਣਿਆ, ਠੀਕ ਹੈ ਜੀ। ਤੇ ਜਿਹੜੇ ਪੱਲੇ ਨੇ ਚੁੰਨੀ ਦੇ ਉਹ ਵੀ ਬਹੁਤ ਹੀ ਵਧੀਆ ਕੱਟ ਵਰਕ ਹੋਇਆ, ਨਾਲ ਫਲਾਵਰ ਨੇ, ਬੜੇ ਵੱਡੇ ਫਲਾਵਰ ਨੇ, ਨਾਲ ਸਾਰੇ ਹੀ ਚੁੰਨੀ ਦੇ ਵਿੱਚ ਜਿਹੜਾ ਉਹ ਜਾਲ ਆ। ਬਹੁਤ ਹੀ ਸੋਹਣਾ ਸੂਟ ਅੱਜ ਦਾ। ਇਸ ਦੇ ਵਿੱਚ ਇੱਕ ਕਲਰ ਪੀਚ ਕਲਰ ਆਏਗਾ। ਇਹ ਕਲਰ ਤੇ ਵੀ ਵਾਈਟ ਐਮਬ੍ਰੋਇਡਰੀ ਜਿਹੜੀ ਉਹ ਬਹੁਤ ਹੀ ਸੋਹਣੀ ਲੱਗਦੀ ਆ। ਦੇਖੋ, ਬਹੁਤ ਹੀ ਪਿਆਰੇ ਸੂਟ। ਇਹ ਵੀ ਸਾਰਾ ਇਵੇਂ ਹੀ ਡਿਜ਼ਾਈਨ ਹੋਇਆ ਹੈ ਤੇ ਕਲਰ ਇਹਦੇ ਵਿੱਚ ਇੱਕ ਸਕਾਈ ਕਲਰ ਹੈ, ਇੱਕ ਪੀਚ ਕਲਰ ਹੈ। ਇਹਦਾ ਵੀ ਜਿਹੜਾ ਸਾਰਾ ਹੀ ਬਹੁਤ ਹੀ ਵਧੀਆ ਜਿਹੜਾ ਇਹ ਵੀ ਸੂਟ ਬਣ ਕੇ ਤਿਆਰ ਹੋਇਆ। ਸ਼ਿਫੋਨ ਦੇ ਵਿੱਚ ਇਹਦੀ ਸ਼ਰਟ ਆ ਤੇ ਬਾਟਮ ਜਿਹੜਾ ਉਹ ਹੈਗਾ ਸਿਲਕ ਦੇ ਵਿੱਚ, ਠੀਕ ਹੈ ਜੀ। ਪਿਓਰ ਦਾ ਦੁਪੱਟਾ, ਬਹੁਤ ਹੀ ਪਿਆਰਾ ਸੂਟ। ਇੱਕ ਜਿਹੜਾ ਕਲਰ ਹੈ ਉਹ ਆਏਗਾ ਪਿਸਤਾ ਕਲਰ, ਠੀਕ ਹੈ, ਇੱਕ ਆਏਗਾ ਇਸ ਦੇ ਵਿੱਚ ਪਿਸਤਾ ਕਲਰ। ਤਿੰਨੇ ਹੀ ਕਲਰ ਜਿਹੜੇ ਆ ਉਹ ਬਹੁਤ ਹੀ ਵਧੀਆ, ਬਹੁਤ ਹੀ ਸੋਹਣੇ, ਦੁਪੱਟੇ ਪੂਰੇ ਹੈਵੀ, ਸ਼ਰਟ ਵੀ ਪੂਰੀ ਹੈਵੀ, ਠੀਕ ਹੈ ਜੀ। ਪਿਓਰ ਦੇ ਸੂਟ ਨੇ। ਜਿਹੜਾ ਵੀ ਤੁਹਾਨੂੰ ਇਹਦੇ ਵਿੱਚ ਕੋਈ ਵੀ ਕਲਰ ਜਾਂ ਸੂਟ ਦਾ ਡਿਜ਼ਾਈਨਿੰਗ ਪਸੰਦ ਆਉਂਦੀ ਆ, ਤੁਸੀਂ ਦਿੱਤੇ WhatsApp number ਤੇ ਸੈਂਡ ਕਰ ਸਕਦੇ ਜੇ ਤੇ ਆਰਡਰ ਕਰ ਸਕਦੇ ਜੇ। ਆਰਡਰ ਕਨਫਰਮ ਹੋਣ ਤੇ ਤੁਹਾਨੂੰ ਜਿਹੜਾ ਆ ਉਹ ਪਾਰਸਲ ਸੈਂਡ ਹੋ ਜਾਏਗਾ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ, ਤੁਸੀਂ ਆਨਲਾਈਨ ਪੇਮੈਂਟ ਕਰਨੀ ਆ। ਪਹਿਲੇ ਤੁਸੀਂ ਪੇਮੈਂਟ ਕਰੋਗੇ ਤੇ ਫਿਰ ਹੀ ਤੁਹਾਡਾ ਆਰਡਰ ਜਿਹੜਾ ਉਹ ਕਨਫਰਮ ਹੋਏਗਾ। ਵਿਆਹ ਸ਼ਾਦੀਆਂ ਵਾਲੇ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ। ਦੂਸਰਾ ਜਿਹੜਾ ਸੂਟ ਆ ਇਹ ਆ, ਇਹ ਵੀ ਪਿਸਤਾ ਜੇ ਕਲਰ ਦਾ ਆ ਕਿ, ਠੀਕ ਹੈ, ਬਹੁਤ ਹੀ ਸੋਹਣਾ ਸੂਟ ਤੇ ਇਹ ਸ਼ਿਮਰ ਦੇ ਵਿੱਚ ਆ, ਠੀਕ ਹੈ ਜੀ। ਕ੍ਰਸ਼ ਸ਼ਿਮਰ ਆ, ਸ਼ਰਟ ਪੂਰੀ ਹੈਵੀ, ਬਾਜੂ ਪੂਰੀਆਂ ਹੈਵੀ, ਸ਼ਰਟ ਦੇ ਪੈਨਲਸ ਜਾਂਦੇ ਨੇ, ਵਿੱਚ ਵੇਲਸ ਬਣੀਆਂ ਨੇ, ਨਾਲ ਬੂਟਾ ਆ। ਜਿਹੜਾ ਨੈਕ ਵਰਕ ਆ ਉਹ ਵੀ ਪੂਰਾ ਹੈਵੀ ਬਣਿਆ ਆ ਤੇ ਨਾਲ ਹੀ ਜਿਹੜੀ ਆ ਬਾਜੂ ਆ ਉਹ ਤੇ ਵੀ ਵੇਲ ਆ, ਨਾਲ ਉੱਪਰ ਵੇਲਸ ਹੋਰ ਵੀ ਜਾਂਦੀਆਂ ਤੇ ਛੋਟੇ ਛੋਟੇ ਜਿਹੜੇ ਆ ਉਹ ਬੂਟੀ ਵੀ ਬਣੀ ਹੋਈ ਆ। ਸਿਲਕ ਦਾ ਜਿਹੜਾ ਉਹ ਬਾਟਮ ਆਏਗਾ ਤੇ ਦੁਪੱਟਾ ਦੇਖੋ ਤੁਸੀਂ, ਪੂਰਾ ਹੈਵੀ ਦੁਪੱਟਾ, ਠੀਕ ਹੈ ਜੀ। ਬਹੁਤ ਹੀ ਸੋਹਣਾ ਸੂਟ, ਸ਼ਿਮਰ ਦੇ ਵਿੱਚ ਹੀ ਦੁਪੱਟਾ ਹੈ ਤੇ ਸ਼ਿਮਰ ਦੇ ਵਿੱਚ ਹੀ ਸ਼ਰਟ ਆ, ਠੀਕ ਹੈ। ਦੁਪੱਟੇ ਦੇ ਵੀ ਫੋਰ ਸਾਈਡਡ ਲੈਸ ਲੱਗੀ ਆ, ਵੇਲ ਬਣੀ ਆ ਤੇ ਅੰਦਰ ਜਿਹੜੇ ਆ ਸਾਰੇ ਮਿਡਲ ਦੇ ਵਿੱਚ ਜਿਹੜੇ ਉਹ ਛੋਟੀ ਛੋਟੀ ਬੂਟੀ ਆਏਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਸੂਟ। ਸਾਰੇ ਹੀ ਅੱਜ ਦੇ ਪਾਰਟੀ ਵੇਅਰ ਸੂਟ ਨੇ, ਹੈਵੀ ਸ਼ਰਟਸ, ਹੈਵੀ ਸੂਟ ਨੇ। ਕਲਰ ਵੀ ਬਹੁਤ ਹੀ ਵਧੀਆ ਪਾਰਟੀ ਵੇਅਰ ਕਲਰ ਨੇ। ਦੇਖੋ ਤੁਸੀਂ, ਨੈਕ ਲਾਈਨ ਜਿਹੜੀ ਹੈ ਬਹੁਤ ਹੀ ਵਧੀਆ ਬਣੀ ਹੈ, ਵਿੱਚ ਤਿੱਲੇ ਦਾ ਕੰਮ ਹੋਇਆ ਹੈ, ਮੋਤੀ ਦਾ ਕੰਮ ਹੋਇਆ ਹੈ, ਧਾਗੇ ਦਾ ਵੀ ਕੰਮ ਹੋਇਆ ਹੈ, ਠੀਕ ਹੈ। ਡਾਰਕ ਕਲਰ ਦੇ ਨਾਲ ਜਿਹੜੀ ਆ ਐਮਬ੍ਰੋਇਡਰੀ ਹੋਈ ਹੈ, ਧਾਗੇ ਡਾਰਕ ਕਲਰ ਦਾ ਧਾਗਾ ਵੀ ਦਿੱਤਾ ਹੈ, ਠੀਕ ਹੈ। ਇੱਕ ਆਏਗਾ, ਇੱਕ ਇਹਦੇ ਵਿੱਚ ਆਏਗਾ ਮਸਟਰਡ ਕਲਰ, ਬਹੁਤ ਹੀ ਪਿਆਰਾ ਸੂਟ, ਇਹ ਵੀ ਮਸਟਰਡ ਕਲਰ ਆ। ਦੋਨੇ ਕਲਰ ਬਹੁਤ ਹੀ ਪਿਆਰੇ ਆ। ਅਗਲਾ ਜਿਹੜਾ ਸੂਟ ਹੋਏਗਾ ਉਹ ਹੋਏਗਾ ਟੈਬੀ ਦੇ ਵਿੱਚ, ਸ਼ਰਟ ਟੈਬੀ ਦੀ ਆ। ਬਹੁਤ ਹੀ ਵਧੀਆ ਪ੍ਰਿੰਟਡ ਸੂਟ ਨੇ ਇਹ ਵਾਲੇ। ਲੈਵੈਂਡਰ ਸ਼ੇਡ ਦੇ ਵਿੱਚ ਇਹ ਕਲਰ ਆ। ਤੁਸੀਂ ਦੇਖੋ ਇਹਦਾ ਪ੍ਰਿੰਟ ਕਿੰਨਾ ਸੋਹਣਾ ਹੈ ਤੇ ਪ੍ਰਿੰਟ ਦੇ ਉੱਪਰ ਜਿਹੜਾ ਆ ਉਹ ਚੇਨ ਵਰਕ ਹੋਇਆ ਆ ਵਾਈਟ ਧਾਗੇ ਦੇ ਨਾਲ। ਤੇ ਦੁਪੱਟਾ ਦੇਖੋ, ਦੁਪੱਟਾ ਵੀ ਬਹੁਤ ਹੀ ਪਿਆਰਾ, ਫੋਰ ਸਾਈਡਡ ਜਿਹੜੀਆਂ ਵਾ ਉਹ ਲਾਈਨਸ ਜਾਂਦੀਆਂ ਨੇ ਵੱਖਰੇ ਵੱਖਰੇ ਕਲਰਸ ਦੀਆਂ, ਜਿੰਨੇ ਵੀ ਸ਼ਰਟ ਦੇ ਵਿੱਚ ਕਲਰ ਨੇ ਉਨੀਆਂ ਲਾਈਨਸ ਜਾਂਦੀਆਂ ਨੇ ਤੇ ਮਿਡਲ ਦੇ ਵਿੱਚ ਜਿਹੜੇ ਆ ਉਹ ਬਹੁਤ ਹੀ ਵਧੀਆ ਪ੍ਰਿੰਟ ਹੋਇਆ, ਠੀਕ ਹੈ ਜੀ। ਇਸ ਦਾ ਜਿਹੜਾ ਹੈ ਬਾਟਮ ਉਹ ਵੀ ਪਿਓਰ ਦੇ ਵਿੱਚ ਆਏਗਾ। ਇੱਕ ਇਸ ਦੇ ਵਿੱਚ ਬਾਵਾ ਕਲਰ ਆ, ਬਹੁਤ ਹੀ ਸੋਹਣੇ ਸਾਰੇ ਕਲਰ ਨੇ। ਇੱਕ ਬਾਵਾ ਕਲਰ ਆ, ਦੇਖੋ ਤੁਸੀਂ ਇਹਦੇ ਜਿਹੜੇ ਪ੍ਰਿੰਟਿੰਗ ਹੋਈ ਹੈ ਨਾ ਉਹਦੇ ਨਾਲ ਉਹਨੂੰ ਹਾਈਲਾਈਟ ਕੀਤਾ ਹੈ ਸਾਰਾ ਹੀ ਚੇਨ ਵਰਕ ਦੇ ਨਾਲ, ਠੀਕ ਹੈ ਜੀ। ਵਾਈਟ ਕਲਰ ਦਾ ਜਿਹੜਾ ਉਹ ਧਾਗਾ ਲੱਗਾ ਹੈ ਇਹਦੇ ਨਾਲ, ਬਹੁਤ ਹੀ ਪਿਆਰਾ ਸੂਟ। ਇੱਕ ਇਹਦੇ ਵਿੱਚ ਜਿਹੜਾ ਸੂਟ ਆ ਉਹ ਆ ਯੈਲੋ ਕਲਰ ਦੇ ਵਿੱਚ, ਯੈਲੋ ਕਲਰ ਆ, ਲੈਵੈਂਡਰ ਕਲਰ ਆ ਤੇ ਬਾਵਾ ਸ਼ੇਡ ਆ। ਤਿੰਨੇ ਹੀ ਕਲਰ ਬਹੁਤ ਹੀ ਪਿਆਰੇ, ਬਹੁਤ ਹੀ ਵਧੀਆ ਸੂਟ ਨੇ, ਠੀਕ ਹੈ ਜੀ। ਤੁਹਾਨੂੰ ਅੱਜ ਦੇ ਸੂਟ ਕਿਵੇਂ ਦੇ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੋਰ ਵੀ ਕਿਹੜੀਆਂ ਤੁਹਾਨੂੰ ਸੂਟ ਚਾਹੀਦੇ ਨੇ ਉਹ ਜ਼ਰੂਰ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਜੀ।